ਜੋ ਰੋਹਿੰਗੀਆ ਮਿਆਂਮਾਰ ਤੋਂ ਚੱਲਿਆ, ਜੋ ਬੰਗਲਾਦੇਸ਼ੀ, ਜੋ ਬਿਹਾਰੀ, ਜੋ ਯੂਪੀ, ਸਾਰਾ ਲਿਆ ਕੇ ਪੰਜਾਬ 'ਚ ਇਕੱਠਾ ਕਰਤਾ। ਪੰਜਾਬ ਕੋਈ ਡੰਪ ਯਾਰਡ ਨਹੀਂ। ਮੈਂ ਆਪਣੇ ਵਿਧਾਇਕ ਨੂੰ, ਦਸੂਹਾ ਦੇ ਵਿਧਾਇਕ ਨੂੰ, ਟਾਂਡੇ ਦੇ ਵਿਧਾਇਕ ਨੂੰ ਤੇ ਮੁਕੇਰੀਆਂ ਦੇ ਵਿਧਾਇਕ ਨੂੰ ਵੀ ਇਹ ਗੱਲ ਕਹਿਣਾ ਕਿ ਤੁਸੀਂ ਪ੍ਰਾਈਵੇਟ ਮੈਂਬਰ ਬਿੱਲ ਲੈ ਕੇ ਆਓ ਵਿਧਾਨ ਸਭਾ ਦੇ ਅੰਦਰ। ਇਸ ਗੱਲ ਦੀ ਮੰਗ ਕਰਨੀ ਚਾਹੀਦੀ ਹੈ ਕਿ ਪੰਜਾਬ ਦੇ ਅੰਦਰ ਕੋਈ ਵੀ ਬੰਦਾ ਜ਼ਮੀਨ ਨਾ ਖਰੀਦ ਸਕੇ, ਕੋਈ ਵੀ ਬੰਦਾ ਬਾਹਰਲੀਆਂ ਸਟੇਟਾਂ ਤੋਂ ਆ ਕੇ ਇੱਥੇ ਘਰ ਨਾ ਬਣਾ ਸਕੇ। ਜੇ ਹਿਮਾਚਲ 'ਚ ਕਾਨੂੰਨ ਬਣ ਸਕਦਾ, ਜੇ ਐਂਡ ਕੇ 'ਚ ਬਣ ਸਕਦਾ, ਉੱਤਰਾਖੰਡ 'ਚ ਬਣ ਸਕਦਾ, ਤਾਂ ਪੰਜਾਬ 'ਚ ਕਿਉਂ ਨਹੀਂ ਬਣ ਸਕਦਾ? ਇਹ ਸਵਾਲ ਅੱਜ ਹਰ ਪੰਜਾਬੀ ਦਾ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਗੱਲ ਕਹਿਣ ਦੇ ਲਈ ਮਾਈਕ ਫੜਿਆ ਕਿ ਅਸੀਂ ਦਸ ਦਿਨ ਦਿੱਤੇ ਪੁਲਿਸ ਪ੍ਰਸ਼ਾਸਨ ਨੂੰ, ਦਸਾਂ ਦਿਨਾਂ ਦੇ ਵਿੱਚ ਪੁਲਿਸ ਪ੍ਰਸ਼ਾਸਨ ਵੈਰੀਫਿਕੇਸ਼ਨ ਕਰ ਦੇਵੇ, ਕੱਲੇ ਦਸੂਹਾ ਦੀ ਨਹੀਂ, ਟਾਂਡਾ ਦੀ, ਮੁਕੇਰੀਆਂ ਦੀ, ਸਾਰਿਆਂ ਦੀ, ਜਿਹੜੇ ਇਲੀਗਲ ਹੈ ਉਹਨਾਂ ਨੂੰ ਬਾਹਰ ਕੱਢੇ। ਨਹੀਂ ਤਾਂ ਆਉਣ ਵਾਲੇ ਸਮੇਂ ਦੇ ਅੰਦਰ ਇਹ ਜਵਾਨੀ ਜਿਹੜੀ ਇੱਥੇ ਖੜੀ ਹੈ, ਇਹ ਆਪ ਆਪਣੇ ਸ਼ਹਿਰਾਂ ਦੀ, ਆਪਣੇ ਪਿੰਡਾਂ ਦੀ ਰਾਖੀ ਕਰਨ ਦੇ ਲਈ ਪੂਰੀ ਵਚਨਬੱਧ ਹੈ। ਕੋਈ ਵੀ ਰੇੜੀ ਇਲੀਗਲ ਇੱਥੇ ਸ਼ਹਿਰ ਦੇ ਵਿੱਚ ਨਹੀਂ ਲੱਗਣੀ ਚਾਹੀਦੀ, ਭਾਵੇਂ ਨਗਰ ਕੌਂਸਲ ਹੋਵੇ, ਭਾਵੇਂ ਪੁਲਿਸ ਪ੍ਰਸ਼ਾਸਨ ਹੋਵੇ, ਇਸ ਗੱਲ ਤੇ ਬਿਲਕੁਲ ਗੌਰ ਕਰੇ। ਪੰਜਾਬ ਦੇ ਉੱਤੇ ਪਹਿਲਾ ਹੱਕ ਪੰਜਾਬੀਆਂ ਦਾ, ਹਰ ਵੇਲੇ ਪੰਜਾਬੀਆਂ ਦੇ ਨਾਲ ਖੜੇ ਆ, ਪੰਜਾਬੀਆਂ ਦੇ ਲਈ ਖੜੇ ਆ। ਬਹੁਤ ਬਹੁਤ ਧੰਨਵਾਦ।